The Daily India News.
ਗੱਲ ਜੀ, ਮੈਂ ਪੱਤਰਕਾਰ ਹੀਰਾ ਸਿੰਘ ਤਲਵੰਡੀ ਇਸ ਵੇਲੇ ਮੌਜੂਦ ਹਾਂ ਪਿੰਡ ਤਲਵੰਡੀ ਨਾਹਰ, ਜ਼ਿਲ੍ਹਾ ਅੰਮ੍ਰਿਤਸਰ। ਸਾਨੂੰ ਕੁਝ ਸਾਡੇ ਇੱਥੇ ਪਿੰਡ ਦੇ ਹੀ ਮਾਣਯੋਗ ਸੱਜਣਾ ਪਹੁੰਚਿਆ ਸੀਗਾ। ਅ, ਆਪਾਂ ਗੱਲਬਾਤ ਕਰਦੇ ਹਾਂ ਕਿ ਮਸਲਾ ਹੈ ਕੀ ਹੈ ਤਲਵੰਡੀ ਨਾਹਰ ਦਾ। ਸਭ ਤੋਂ ਪਹਿਲਾਂ ਭਾਜੀ ਆਪਣਾ ਨਾਮ ਦੱਸਿਓ।
ਅਮਰਜੀਤ ਕੌਰ।
ਹਾਂਜੀ?
ਅਮਰਜੀਤ ਕੌਰ।
ਅੱਛਾ, ਤੇ ਕੀ ਮਸਲਾ ਕਾਹਦਾ ਜਿਹੜਾ ਤੁਸੀਂ ਅੱਜ ਪੱਤਰਕਾਰਾਂ ਨੂੰ ਸੱਦਣਾ ਪੈ ਗਿਆ ਜਾਂ ਮੀਡੀਆ ਨੂੰ ਸੱਦੇ ਇਹਨਾਂ ਨੇ?
ਪਹਿਲਾਂ ਵੀ ਵੱਢੇ ਆ।
ਪਹਿਲਾਂ ਕੀ ਸੀਗਾ?
ਪਿੱਪਲ ਸੀ।
ਅੱਛਾ, ਕਿੰਨੇ?
ਬੜੇ ਬੜੇ ਤਗੜੇ ਦੋ ਸੀ।
ਅੱਛਾ ਜੀ। ਹਾਂਜੀ ਭੈਣ ਜੀ, ਹੁਣ ਇਹਦਾ ਕੀ ਮਸਲਾ ਦੱਸੋ।
ਇਹ ਭਾਜੀ ਸਰਕਾਰ ਤੇ ਕਹਿੰਦੀ ਰੁੱਖ ਲਾਓ, ਆਕਸੀਜਨ ਮਿਲੇ ਦੁਨੀਆ ਨੂੰ।
ਹਾਂਜੀ। ਹਾਂਜੀ।
ਦੁਨੀਆ ਕਿੰਨੀ ਬਿਮਾਰ ਆ। ਇਹ ਰੁੱਖ ਮੈਂ ਲਾਏ ਨੇ ਵੀ ਚਲੋ ਕਿਤੇ ਛਾਵੇਂ ਛੂਵੇਂ ਬਹਿ ਜਾਈਦਾ।
ਅੱਛਾ।
ਤੇ ਇਹ ਸਰਪੰਚਣੀ ਆਣ ਕੇ ਮੇਰੇ ਨਾਲ ਲੜ ਕੇ ਗਈ ਆ ਵੀ ਇਹ ਰੁੱਖ ਵੱਢ ਦੋ, ਇਹ ਮੋੜ ਬਣਾਉਣਾ ਵਾ।
ਹੂੰ। ਹੂੰ।
ਅੱਗੇ ਵੀ ਤੇ ਭਾਜੀ ਇੱਥੋਂ ਟਰਾਲੀਆਂ ਲੰਘਣ ਹੀ ਡਈਆਂ, ਇਹ ਤੇ ਸਾਈਡ ਤੇ ਹੈਗੀਆਂ।
ਅੱਛਾ।
ਇਹਨਾਂ ਦਾ ਤਾਂ ਕੋਈ ਮਤਲਬ ਹੀ ਨਹੀਂ ਧਰੇਕਾਂ ਦੇ ਨਾਲ ਚੌਂਕ ਦਾ।
ਅੱਛਾ ਜੀ।
ਹਾਂਜੀ।
ਤੇ ਆੜੀ ਕੋ ਮਿੱਟੀ ਜਿਹੜੀ ਤੁਸੀਂ ਕਹਿਣ ਦੇ ਆ ਪਾਈ ਆ ਤੁਸੀਂ ਚਾਰ ਹਜ਼ਾਰ ਜਾਂ ਪੈਂਤੀ ਸੌ ਦੀ।
ਭਾਜੀ ਮੈਂ ਹਸਪਤਾਲ ਅ, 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 ਗੰਦੇ ਮੰਦੇ ਕੱਪੜੇ ਧੋਨੀ ਆ, ਉੱਥੋਂ ਚਾਰ ਹਜ਼ਾਰ ਤਨਖਾਹ ਮਿਲੀ ਤੇ ਉਹਦੀ ਪਾਈ ਆ ਮੈਂ ਮਿੱਟੀ।
ਤੇ ਇਹ ਹੁਣ ਕੀ ਮੰਗ ਕਰਦੇ, ਮਿੱਟੀ ਦੇ ਪੈਸੇ ਦੀ ਮੰਗ ਕਰਦੇ ਹੋ?
ਪੈਸੇ ਮਿਲਣੇ ਚਾਹੀਦੇ ਕਿ ਅਸੀਂ ਗਰੀਬ।
ਅਹ ਭੈਣ ਜੀ, ਜਿਹੜੀ ਹੁਣ ਤੁਸੀਂ ਮਿੱਟੀ ਦੀ ਜਿਹੜੀ ਗੱਲ ਡੇ ਨਾ ਕਰਨ, ਮੈਂ ਤੁਹਾਨੂੰ ਇੱਕ ਪਹਿਲੋਂ ਗੱਲ ਦੱਸਦਾ ਸਾਫ਼ ਸੁਥਰੀ ਕਿ ਮੈਨੂੰ ਜਿੰਨੇ ਪੈਸੇ ਲੱਗੇ ਨਾ ਤੁਹਾਡੇ, ਮੈਨੂੰ ਉਹ ਨਾ ਦੱਸਿਓ, ਕਿਉਂਕਿ ਲੋਕਾਂ ਨੂੰ ਨਾ ਹੁੰਦੀ ਆ ਝੂਠ ਮਾਰਨ ਦੇ ਦੌਰਾ ਪੈਂਦਾ ਹੁੰਦਾ ਕਿ ਤਿੰਨ ਹਜ਼ਾਰ ਦੀ ਮਿੱਟੀ ਲੱਗ ਪਈ ਆ, ਤੁਹਾਨੂੰ ਪੈਂਤੀ ਸੌ ਕਹਿ ਤਾ, ਪੈਂਤੀ ਸੌ ਲੱਗਾ ਤੁਹਾਨੂੰ ਆਪਾਂ ਪੰਜ ਹਜ਼ਾਰ ਕਹਿ ਦਈਏ, ਚਾਰ ਹਜ਼ਾਰ ਕਹਿ ਦਈਏ, ਉਹ ਗੱਲ ਤੇ ਸਹੀ ਸਹੀ ਦੱਸਿਓ ਤੁਹਾਡੇ ਪੈਸੇ ਲੱਗੇ ਕਿੰਨੇ?
ਹਾਂਜੀ ਹਾਂਜੀ। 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 ਹਾਂਜੀ ਹਾਂਜੀ। ਨਹੀਂ ਨਹੀਂ ਭਾਜੀ, ਅ, ਨਹੀਂ ਉਹ ਗੱਲ ਨਹੀਂ ਬਣਦੀ। ਅਠੱਤੀ ਸੌ ਦੀ ਪਈ ਆ।
ਅੱਛਾ ਜੀ।
ਹਾਂਜੀ, ਝੂਠ ਮਾਰ ਕੇ ਕਿਉਂ ਲੈਣੇ ਪੈਸੇ?
ਠੀਕ ਹੈ। ਅੱਛਾ ਜੀ।
ਹਾਂਜੀ।
ਅਠੱਤੀ ਸੌ ਰੁਪਈਏ ਦੀ?
ਅਠੱਤੀ ਸੌ ਦੀ ਪਈ।
ਪੱਕੀ ਗੱਲ ਹੈ?
ਹਾਂਜੀ, ਪੱਕੀ ਗੱਲ।
ਅੱਛਾ ਜੀ।
ਹਾਂਜੀ। ਕੱਲ੍ਹ ਸ਼ਰੇਆਮ ਇਹ ਰੌਲਾ ਪਾ ਕੇ ਗਏ ਸਰਪੰਚਣੀ ਵੀ, ਜੇ ਤੂੰ ਰੁੱਖ ਨਹੀਂ ਵਢਾਉਂਦੀ ਤੇ ਤੇਰੀ ਗਲੀ ਨਹੀਂ ਬਣਾਉਣੀ, ਬਾਕੀ ਸਾਰੀ ਬਣ ਜੂਗੀ ਤੇ ਤੇਰੀ ਗਲੀ ਨਹੀਂ ਬਣਾਉਣੀ, ਤੇਰੇ ਬੂਹੇ ਗਲੀ ਨਹੀਂ ਬਣਾਉਣੀ, ਇਸ ਤਰ੍ਹਾਂ ਹੀ ਰਹੂਗਾ। ਲੜ ਕੇ ਗਈ ਮੈਨੂੰ, ਆਂਹਦੀ ਤੂੰ ਤੇ ਬਦਤਮੀਜ਼ ਬੜੀ ਆ ਤੇ ਤੂੰ ਬੋਲਦੀ ਬੜਾ ਵਾ।
ਕਦੋਂ?
ਤੇ ਭਾਜੀ ਜਦੋਂ ਵੋਟਾਂ ਲੈਣੀਆਂ ਹੋਏ ਮੇਰੇ ਪੈਰੀ ਪੈ ਕੇ ਗਏ ਸੀ।
ਅੱਛਾ ਜੀ।
ਤੇ ਹੁਣ ਆਹ ਕੁਛ ਕਹਿੰਦੇ ਨੇ। ਤੇ ਇਹ
ਨਹੀਂ, ਇਹ ਵਾ- ਇਹ ਇਹ ਗੱਲ ਵਾਕਿਆ ਕਿ ਮੈਂ ਫਿਰ ਤੁਹਾਨੂੰ ਦੱਸਾਂ ਵੀ ਇਹ ਗੱਲ ਕਿੰਨੇ ਕਹੀ ਆ?
ਇਹ ਸਰਪੰਚਣੀ ਨੇ ਕਹੀ ਆ।
ਸੋਚ ਕੇ ਬੋਲਿਓ।
ਸਰਪੰਚਣੀ ਨੇ ਕਹੀ ਆ, ਨਾਲੇ ਮੈਂਬਰ ਸਰਪੰਚ ਨੇ, ਅਹ ਮੈਂਬਰ ਨੇ ਕਹੀ ਆ, ਮੌਜੂਦੇ ਨੇ।
ਕਿਹੜਾ ਕਿਹੜਾ ਮੈਂਬਰ, ਕੌਣ ਕੌਣ ਮੈਂਬਰ?
ਸਾਡੀ ਗਲੀ ਦਾ ਮੈਂਬਰ ਆ।
ਨਾ ਭੁੱਲ ਗਿਆ ਹੁਣ।
ਹਾਂਜੀ ਹਾਂਜੀ।
ਕੀ ਕਹਿਣਾ ਚਾਹੁੰਦੇ ਹੋ?
ਮੈਂ ਕਹਿਣਾ ਇਹ ਚਾਹੁੰਦੀ ਆ ਕਿ ਇਹ ਮੈਂਬਰ ਪੰਚਾਇਤ ਨਾ ਮੌਜੂਦਾ, ਉਹਨਾਂ ਨੇ ਇਹ ਰੁੱਖ ਵੱਢੇ ਨੇ, ਇਹ ਉਹ ਰ- ਪੰਚਾਇਤ ਦੀ ਰਲੀ ਮਰਜ਼ੀ ਨਾਲ, ਤੇ ਇਹਨਾਂ ਨੂੰ ਅਜੇ ਤੱਕ ਕਿਸੇ ਨੇ ਪੁੱਛਿਆ ਨਹੀਂ ਆ, ਤੇ ਵੱਢ ਕੇ ਤੇ ਵੇਚ ਵੁਚ ਦਿੱਤੇ ਇਹਨਾਂ ਨੇ, ਤੇ ਇਹਨਾਂ ਨੂੰ ਕੋਈ ਪੁੱਛਦਾ ਗਿੱਛਦਾ ਨਹੀਂ ਆ।
ਹਾਂਜੀ।
ਤੇ ਪਹਿਲਾਂ ਵੀ ਇਹਨਾਂ ਵੱਢੇ ਨੇ, ਹੁਣ ਵੀ ਇਹਨਾਂ ਨੇ ਵੱਢੇ ਨੇ। ਤੇ ਮੈਂ ਆ ਗਰੀਬਣੀ ਤੇ ਮੈਨੂੰ ਮਿੱਟੀ ਦੇ ਪੈਸੇ ਮਿਲ ਜਾਣ।
ਅੱਛਾ ਜੀ।
ਮੈਂ ਭਾਜੀ ਮੰਗ ਇਹ ਕਰਨਾ ਚਾਹੁੰਦੀ ਆ ਕਿ ਇਹ ਬਿਨ ਪੁੱਛਿਆ ਤਾਂ ਵੱਢਦੇ ਨੇ ਤੇ ਇਹਨਾਂ ਤੇ ਕੋਈ ਕਾਰਵਾਈ ਕੀਤੀ ਜਾਵੇ। ਮੈਂ
ਕੌਣ ਸਾਨ ਅਸੀਂ ਕੋਈ ਬਾਬੇ ਥੋੜ੍ਹੀ ਆ, ਤੁਹਾਨੂੰ ਕੋਈ ਤਾਂ ਦੱਸੋ ਨਾ ਕਿੰਨੇ ਵੱਡੇ ਆ, ਸਾਨੂੰ ਸੁਪਨਾ ਆਉਣਾ।
ਇਹ ਮੌਜੂਦਾ ਮੈਂਬਰ ਆ।
ਅੱਛਾ।
ਤੇ ਪੰਚਾਇਤ ਦੀ ਰ- ਰਲੀ ਮਰਜ਼ੀ।
ਅੱਛਾ।
ਤੇ ਉਹਨਾਂ ਨੇ ਵੱਢੇ ਨੇ ਤੇ ਉਹਨਾਂ ਨੇ ਕਿਸੇ ਨੇ ਕਿਸੇ ਇਹਨਾਂ ਨੂੰ ਪੁੱਛਿਆ ਨਹੀਂ ਤੇ ਇਹਨਾਂ ਵੱਢ ਕੇ ਤੇ ਫਤਿਹਗੜ੍ਹ ਵੇਚ ਆਏ ਆ।
ਵੇਚ ਆਏ?
ਹਾਂ, ਤੇ ਮੈਂ ਸ- ਅਮ, ਮੰਗ ਕਰਦੀ ਹਾਂ ਕਿ ਇਹਨਾਂ ਤੇ ਕੋਈ ਕਾਰਵਾਈ ਕੀਤੀ ਜਾਵੇ, ਪੁੱਛਿਆ ਜਾਵੇ ਇਹਨਾਂ ਨੂੰ ਵੀ ਕਿਉਂ ਵੱਢੇ ਨੇ, ਕਿਹਨੂੰ ਪੁੱਛ ਕੇ ਵੱਢੇ ਨੇ।
ਅੱਛਾ ਜੀ।
ਹਾਂਜੀ।
ਠੀਕ ਆ, ਹੋਰ ਕੁਛ?
ਇਹੋ ਹੀ ਪੁੱਛਿਆ ਜਾਵੇ ਨਾ ਵੀ ਕਿਸ ਤਰ੍ਹਾਂ ਮਰਜ਼ੀ ਨਾਲ ਵੱਢ ਕੇ ਤਾਂ ਤੁਸੀਂ ਵੇਚ ਦਿੰਦੇ ਤੇ ਕਿੱਥੇ ਲਾਉਂਦੇ ਜੇ ਤੁਸੀਂ?
ਠੀਕ ਹੈ।
ਹਾਂਜੀ।
ਠੀਕ ਹੈ।
ਕਿੱਥੇ ਖਰਚਾ ਕਰਦੇ ਤੇ ਪਹਿਲਾਂ ਵੀ ਵੱਡੇ, ਹੁਣ ਵੀ ਵੱਡੇ, ਤੇ ਕਿ- ਇਹ ਕਿੱਥੇ ਲਾਏ ਤੁਹਾਂ? ਆਪਣਾ ਘਰ ਚਲਾਉਂਦੀ ਆ। ਤੇ ਭਾਜੀ, ਮੈਂ ਹਸਪਤਾਲ 'ਚ ਲੱਗੀ, ਉੱਥੇ ਮਾੜਾ ਤਨਖਾਹ ਮਿਲਦੀ ਚਾਰ ਹਜ਼ਾਰ ਰੁਪਈਆ।
ਠੀਕ ਹੈ ਜੀ। ਅੱਛਾ ਜੀ।
ਤੇ ਉਹ ਹੁਣ ਇਹ ਪਿੰਡ ਦੀ ਮੇਨ ਫਿਰਨੀ ਆ।
ਅੱਛਾ, ਜਿਹੜਾ ਤੁਹਾਡੇ ਅ, ਬੂ ਹਾਂਜੀ।
ਬੂਹੇ ਗਾੜੀ ਆ। ਜੇ ਨਿੱਕੀ ਮੋਟੀ ਗਲੀ ਹੋਵੇ ਤੇ ਮੇਰੇ ਬੂਹੇ ਗਾੜੀ ਛੋਟਾ ਮੋਟਾ ਹੋਵੇ ਟੋਟਾ ਤੇ ਉੱਥੇ ਤੇ ਮੈਂ ਪਾ ਲੈਂਦੀ। ਇਹ ਮੇਨ ਪਿੰਡ ਦੀ ਫਿਰਨੀ, ਸਾਰੀ ਦੁਨੀਆ ਲੰਘਦੀ ਆ, ਤੇ ਮੈਂ ਇੱਥੇ ਚਾਰ ਹਜ਼ਾਰ ਦੀ ਮਿੱਟੀ ਪਾਈ ਪਵਾਈ ਮੈਥੋਂ ਇਹਨਾਂ ਨੇ।
ਹੂੰ ਹੂੰ। ਅੱਛਾ ਜੀ।
ਹਾਂਜੀ, ਪੰਚਾਇਤ ਨੇ।
ਇਹ ਤੁਹਾਨੂੰ ਕਿਹਨੇ ਕਿਹਾ ਵੀ ਮਿੱਟੀ ਪਾਓ? ਪੰਚਾਇਤ ਚੋਂ ਕਿਹਨੇ ਕਿਹਾ?
ਇਹ ਅ, ਸਰਪੰਚ ਨੇ ਕਿਹਾ।
ਪੰਚਾਇਤ ਨੇ ਕਿਹਾ ਜਾਂ ਕਿ
ਇਹ ਸਰਪੰਚ ਨੇ ਕਿਹਾ ਕਿ ਗਿਆ ਮੇਰੇ ਘਰ ਆਇਆ ਵਾ ਵੀ ਇਹ ਮਿੱਟੀ ਆਂਟੀ ਤੈਨੂੰ ਪਾਉਣੀ ਪੈਣੀ ਆ, ਸਾਨੂੰ ਪੈਸੇ ਨਹੀਂ ਮਿਲਦੇ।
ਅ, ਅ, ਉਹ ਸਾਡੇ ਮਾਣਯੋਗ ਤੁਸੀਂ ਸਰਪੰਚ ਅ, ਭੈਣ ਜੀ ਭੈਣ ਸਾਡੀ ਦੀ ਗੱਲ ਕਰ ਰਹੇ ਹੋ, ਸਰੀਨ ਭੈਣ ਦੀ, ਕਿ ਮਾਣਯੋਗ ਤੁਹਾਡੇ ਉਹਦੇ ਹਸਬੈਂਡ ਲਵ ਦੀ? ਕਿਹਨੇ ਕਿਹਾ ਨਾ?
ਲਵ ਨੇ ਕਿਹਾ, ਲਵ ਨੇ।
ਲਵ ਨੇ ਕਿਹਾ?
ਹਾਂਜੀ, ਉਹਨੇ ਕਿਹਾ ਵੀ ਆਂਟੀ ਇਹ ਸਾਨੂੰ ਪੈਸੇ ਨਹੀਂ ਮਿਲਦੇ, ਇਹ ਤੁਹਾਨੂੰ ਪਾਉਣੀ ਪੈਣੀ ਆ।
ਅੱਛਾ ਜੀ। ਅੱਛਾ।
ਮੇਰੇ ਮੰਜੇ ਤੇ ਬਹਿ ਕੇ, ਬੈੱਡ ਤੇ ਬਹਿ ਕੇ ਫੇਰ ਕਹਿ ਕੇ ਗਿਆ ਕਿ ਆਂਟੀ ਇਹ ਤੁਸੀਂ ਪਾਓ ਮਿੱਟੀ, ਤੁਹਾਨੂੰ ਪਾਉਣੀ ਪੈਣੀ ਆ।
ਅੱਛਾ ਜੀ।
ਉਹਨੇ ਦਿਨ ਖਿਲਾਰ ਹੀ ਛੱਡਿਆ, ਕੁਛ ਇੱਥੇ ਕੀਤਾ ਨਹੀਂ ਜਿੰਨੇ ਦਿਨ ਮੈਂ ਮਿੱਟੀ ਨਹੀਂ ਪਾਈ।
ਅੱਛਾ ਜੀ।
ਤੇ ਜਿਹੜੀ ਮੈਨੂੰ ਤਨਖਾਹ ਮਿਲੀ ਮੈਂ ਉਹ ਮਿੱਟੀ ਪਾਤੀ ਤੇ ਆਪ ਮੈਂ ਦੋ ਤਿੰਨ ਦਿਨ ਮੈਂ ਚ- ਲੱਸੀ ਨਾਲ ਰੋਟੀਆਂ ਖਾਂਦੀ ਰਹੀ।
ਅੱਛਾ।
ਵੀ ਮਹਿਕਮੇ ਤੋਂ ਮੰਗ ਕਰਦੀ ਹਾਂ ਵੀ ਇਹਨਾਂ ਤੇ ਬਣਦੀ ਕਾਨੂੰਨੀ ਕਾਰਵਾਈ ਕੀਤੀ ਜਾਵੇ ਤੇ ਇਹਨਾਂ ਨੂੰ ਪੁੱਛਿਆ ਜਾਵੇ ਵੀ ਰੁੱਖ ਤੁਸੀਂ ਵੱਢਦੇ ਜੇ ਤੇ ਵੱਢ ਕੇ ਕਿੱਥੇ ਖੜਦੇ ਜੇ ਤੇ ਕਿੱਥੇ ਲਾਉਂਦੇ ਤੁਸੀਂ ਪੈਸੇ,
ਅੱਛਾ ਜੀ। ਅੱਛਾ।
ਇਹ ਪੁੱਛਿਆ ਜਾਵੇ ਇਹਨਾਂ ਨੂੰ।
ਹੂੰ ਹੂੰ।
The Daily India News.